ਨਾ। ਅ, ਜੈ ਹਿੰਦ, ਜੈ ਭਾਰਤ। ਗਣਤੰਤਰ ਦਿਵਸ ਨੂੰ ਲੈ ਕੇ ਗੁਰਦਾਸਪੁਰ ਦੇ ਹਰੇਕ ਚੌਂਕ ਨੂੰ ਜਿਹੜਾ ਵਾ ਉਹ ਬਹੁਤ ਸੋਹਣੀ ਸਜਾਵਟ ਕੀਤੀ ਗਈ ਆ ਔਰ ਦੇਸ਼ ਦੇ ਤਿਰੰਗੇ ਝੰਡੇ ਦੇ ਨਾਲ ਸਮਰਪਿਤ ਕਲਰ ਵੀ ਦੇਣ ਦਾ ਅ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ। ਮੈਂ ਇਸ ਵੇਲੇ ਮੌਜੂਦ ਹਾਂ ਭਗਵਾਨ ਪਰਸ਼ੂਰਾਮ ਚੌਂਕ ਦੇ ਵਿੱਚ ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇਸ ਪੂਰੇ ਚੌਂਕ ਦੀ ਸਜਾਵਟ ਕੀਤੀ ਗਈ ਆ ਔਰ ਸਜਾਵਟ ਦੇ ਨਾਲ ਨਾਲ ਦੇਸ਼ ਭਗਤੀ ਦੇ ਗਾਣੇ ਲਗਾਤਾਰ ਚੱਲ ਰਹੇ ਆ ਔਰ ਇਹਨਾਂ ਗਾਣਿਆਂ ਦੇ ਵਿੱਚ ਜਿਹੜਾ ਵਾ ਲੋਕਾਂ ਨੂੰ ਦੇਸ਼ ਭਗਤੀ ਦੇ ਨਾਲ ਜੋੜਨ ਦਾ ਪ੍ਰਯਾਸ ਕੀਤਾ ਜਾ ਰਿਹਾ ਵਾ। ਤਕਰੀਬਨ ਸਾਰੇ ਹੀ ਚੌਂਕਾਂ ਦੇ ਵਿੱਚ ਸਜਾਵਟ ਆ। ਆਓ ਇੱਧਰ ਚੱਲਦੇ ਆ ਗੁਰਦਾਸਪੁਰ ਸ਼ਹਿਰ ਦੇ ਵਿੱਚ ਔਰ ਇੱਥੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਓ ਸਾਰੇ ਹੀ ਜਿਹੜੇ ਚੌਂਕ ਨੇ। ਇੱਥੋਂ ਅਸੀਂ ਹੁਣ ਜਹਾਜ਼ ਚੌਂਕ ਤੁਹਾਨੂੰ ਲੈ ਕੇ ਜਾ ਰਹੇ ਆ, ਗੁਰਦਾਸਪੁਰ ਦਾ ਇਤਿਹਾਸਕ ਇੱਕ ਵਾਰ ਦੇ ਨਾਲ ਜੁੜਿਆ ਹੋਇਆ ਜਹਾਜ਼ ਚੌਂਕ, ਔਰ ਉੱਥੇ ਵੀ ਇੱਕ ਵੱਖਰੀ ਸਜਾਵਟ ਕੀਤੀ ਗਈ ਆ। ਆਪਾਂ ਹੁਣ ਜਹਾਜ਼ ਚੌਂਕ ਜਾ ਰਹੇ ਆ, ਆਓ ਦੇਖੀਏ ਜਹਾਜ਼ ਚੌਂਕ ਦੀ ਸਜਾਵਟ। ਗੁਰਦਾਸਪੁਰ ਦਾ ਇਹ ਜਹਾਜ਼ ਚੌਂਕ ਆ, ਉੱਪਰ ਜਹਾਜ਼ ਦੀ ਤਸਵੀਰ ਵਾ। ਇਹਦਾ ਇੱਕ ਆਪਣਾ ਪੁਰਾਣਾ ਇਤਿਹਾਸ ਆ, ਇੱਕ ਪਿਛੋਕੜ ਆ ਔਰ ਇਸ ਦੇ ਵਿੱਚ ਜਿਹੜਾ ਵਾ ਇੱਕ ਇਹ ਦੇਸ਼ ਦੀ ਸੰਨ ਉੱਨੀ ਸੌ ਇਕਹੱਤਰ ਦੀ ਜੰਗ ਨਾਲ ਸੰਬੰਧਿਤ ਆ ਔਰ ਇਸ ਚੌਂਕ ਦਾ ਨਾਂ ਹੀ ਜਿਹੜਾ ਵਾ ਉਹ ਜਹਾਜ਼ ਚੌਂਕ ਪੈ ਚੁੱਕਿਆ ਵਾ। ਦੇਖੋ, ਤਿਰੰਗੇ ਝੰਡੇ ਦੇ ਤਿੰਨੇ ਜਿਹੜੇ ਕਲਰ ਨੇ, ਤਿੰਨੋਂ ਕਲਰਸ ਨੂੰ ਦਿਖਾਇਆ ਗਿਆ ਵਾ ਔਰ ਔਰ ਪੂਰਾ ਇੱਕ ਚੌਂਕ ਲਾਈਟਾਂ ਦੇ ਨਾਲ ਸਜਿਆ ਹੋਇਆ ਵਾ। ਗੁਰਦਾਸਪੁਰ ਦੇ ਬਾਕੀ ਚੌਂਕਾਂ ਦੀ ਤਰ੍ਹਾਂ ਇਸ ਚੌਂਕ ਦਾ ਥੋੜਾ ਜਿਹਾ ਇੱਕ ਵਿਸ਼ੇਸ਼ ਮਹੱਤਵ ਇਸ ਲਈ ਆ ਕਿ ਇਹਨੂੰ ਆਪਾਂ ਜਹਾਜ਼ ਚੌਂਕ ਕਹਿੰਦੇ ਆ। ਥੋੜਾ ਜਿਹਾ ਦੇਸ਼ ਦੇ ਅਹ, ਇੱਕ ਵਾਰ ਦੇ ਨਾਲ ਜੁੜਿਆ ਹੋਇਆ ਵਾ। ਅਸੀਂ ਕੋਸ਼ਿਸ਼ ਕਰਦੇ ਆ ਕਿਸੇ ਰਾਹਗੀਰ ਦੇ ਨਾਲ ਵੀ ਗੱਲ ਕਰਨ ਦੀ, ਜੇ ਕੋਈ ਅਚਾਨਕ ਸਾਨੂੰ ਰਾਹ 'ਚ ਮਿਲ ਜਾਂਦਾ। ਜਨਾਬ, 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 ਜਨਾਬ। ਸੋ ਗੁਰਦਾਸਪੁਰ ਦੀ ਇੱਕ ਬਹੁਤ ਪਿਆਰੀ ਸ਼ਖਸੀਅਤ ਸਮਾਜ ਸੇਵੀ ਸਾਈਂ ਭਗਤ ਗਗਨ ਮਹਾਜਨ ਜੀ ਸਾਨੂੰ ਅ, ਮਿਲ ਗਏ ਨੇ। ਅ, ਸਰ, ਛੱਬੀ ਜਨਵਰੀ ਨੂੰ ਲੈ ਕੇ ਬਹੁਤ ਵਧੀਆ ਗੁਰਦਾਸਪੁਰ ਦੇ ਚੌਂਕਾਂ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਜਾਵਟ ਕੀਤੀ ਗਈ ਹੈ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਪਹਿਲਾਂ ਤੇ ਤੁਹਾਡਾ ਬਹੁਤ ਧੰਨਵਾਦ ਹੈ ਜੀ, ਇਹ ਛੱਡ ਕੇ ਤੁਸੀਂ ਰੁਕੇ ਦੇ ਹੋ।
ਜੀ ਸਰ। ਜੀ।
ਤੇ ਵਧੀਆ ਰਾਹਗੀਰਾਂ ਇਕੱਠੇ ਕਰਦੇ। ਦੇਖੋ ਜੀ, ਸਾਡਾ ਪ੍ਰਸ਼ਾਸਨ ਤੇ ਹਰ ਵੇਲੇ ਹੀ ਜਦੋਂ ਦਾ ਦੇਸ਼ ਆਜ਼ਾਦ ਹੋਇਆ ਪਿਆ, ਇਸ ਦਿਨ ਨੂੰ ਬੜੀ ਵਧੀਆ ਤਰ੍ਹਾਂ ਮਨਾ ਰਿਹਾ, ਪਰ ਇਸ ਵੇਲੇ ਇਸ ਵਾਰੀ ਖਾਸ ਲੱਗਾ ਕਿ ਜਿਸ ਤਰ੍ਹਾਂ ਹਰ ਜਿਹੜਾ ਸਾਡਾ ਪੋਲ ਹੈ, ਇਲੈਕਟ੍ਰਿਕ ਪੋਲ, ਇਹ ਵਾਲਾ ਹਵਾਈ ਜਹਾਜ਼ ਚੌਂਕ, ਦੂਸਰੇ ਨੰਬਰ ਤੇ ਜਿਹੜਾ ਤੁਹਾਡਾ ਆਪਣਾ ਮਹਰਸ਼ੀ ਪਰਸ਼ੂਰਾਮ ਚੌਂਕ ਹੈ, ਉਹ ਵੀ ਬੜਾ ਸਜਾਇਆ ਠੀਕ ਹੈ ਜੀ, ਬਹੁਤ ਸੋਹਣਾ ਸ਼ਹਿਰ ਸਜਾਇਆ ਹੋਇਆ।
ਜੀ ਜੀ ਜੀ। ਜੀ ਸਰ। ਜੀ ਜੀ।
ਦੇਖੋ, ਸ਼ਹਿਰ ਦੀ ਸਜਾਵਟ ਇੱਕ ਬੰਨੇ ਹੈ, ਸਭ ਤੋਂ ਪਹਿਲਾਂ ਗੱਲ ਹੈ ਕਿ ਸਾਡੇ ਹਿੰਦੁਸਤਾਨੀਆਂ ਦੀ ਨਾ ਜਿਹੜੀ ਦੇਸ਼ ਭਾਵਨਾ ਜਿਹੜੀ ਹੈ ਨਾ, ਬੜੇ ਉੱਪਰਲੇ ਲੈਵਲ ਦੀ, ਪ੍ਰਖਰ ਲੈਵਲ ਦੀ।
ਜੀ ਜੀ।
ਦੇਖੋ, ਸਜਾਵਟ ਤੇ ਆਪਣੇ ਦਿਲ ਦੀ ਹੈ ਤੇ ਸਾਡਾ ਸਾਰੇ ਹਿੰਦੁਸਤਾਨੀਆਂ 'ਚ ਜਦੋਂ ਵੀ ਕਦੀ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਦੀ ਗੱਲ ਆਉਂਦੀ ਹੈ ਤੇ ਜਜ਼ਬਾ ਬਹੁਤ ਉੱਭਰਦਾ ਰਹਿੰਦਾ।
ਜੀ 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 ਜੀ
ਹਾਂਜੀ, ਤੇ ਉਸ ਤੋਂ ਬਾਅਦ ਜਿਹੜੀ ਜਜ਼ਬੇ ਤੁਹਾਡੀ ਗੱਲ ਹੈ, ਦੇਖੋ ਅਸੀਂ ਤੇ ਜੋ ਕਰਨਾ ਜਾਂ ਆਮ ਪਬਲਿਕ ਜੋ ਕਰਦੀ ਹੈ, ਤੁਸੀਂ ਇੰਨੀ ਠੰਡ 'ਚ ਆ ਕੇ ਆਪਣਾ ਕਾਰਜਕ੍ਰਮ ਕਰੇ ਕਰਦੇ ਹੋ, ਸਾਰੇ ਲੋਕਾਂ ਦੇ ਵਿਊਜ਼ ਲੈ ਕਰਦੇ ਹੋ।
ਜੀ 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 ਜੀ
ਖੂਬਸੂਰਤੀ ਹੈ, ਖੂਬਸੂਰਤ ਭਾਰਤ ਹੈ। ਦੋ ਦਿਨ ਪਹਿਲਾਂ ਬੜੀ ਖੂਬਸੂਰਤੀ ਵੇਖ ਲਈ ਹੈ।
ਭਾਜੀ, ਨੌਜਵਾਨਾਂ ਦਾ ਇੱਕ ਵਿਸ਼ੇਸ਼ ਮਹੱਤਵ ਆ ਸਾਡੇ ਸਮਾਜ ਦੇ ਵਿੱਚ। ਨੌਜਵਾਨਾਂ ਨੂੰ ਛੱਬੀ ਜਨਵਰੀ ਤੇ ਕੀ ਖਾਸ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਚਾਹੁੰਦੇ ਹਾਂ, ਸੰਦੇਸ਼ ਇੱਕੋ ਹੀ ਹੈ ਕਿ ਗਰਾਊਂਡ ਤੇ ਆਉਣ, ਆਪਣੀ ਸਿਹਤ ਵੱਲ ਧਿਆਨ ਦੇਣ, ਮੋਬਾਈਲਾਂ ਨੂੰ ਛੱਡਣ, ਠੀਕ ਹੈ ਜੀ, ਤੇ ਆਪਣੀ ਤੰਦਰੁਸਤੀ ਵੱਲ ਦੇਖਣ।
ਜੀ, ਜੀ, ਜੀ,
ਜੇਕਰ ਤੰਦਰੁਸਤੀ ਜਿਹੜੀ ਹੈ ਨਾ ਜੀ, ਦੇਖੋ ਮੈਂ ਜਿੰਨੀ ਐਜੂਕੇਸ਼ਨ ਜ਼ਰੂਰੀ ਹੈ ਨਾ ਜੀ, ਉਸ ਤੋਂ ਜ਼ਿਆਦਾ ਜ਼ਰੂਰੀ ਜਿਹੜੀ ਹੈ ਨਾ ਤੰਦਰੁਸਤੀ ਹੈ।
ਜੀ।
ਦੇਖੋ ਜੀ, ਜੇਕਰ ਤੇ ਦੇਸ਼ ਭਗਤੀ ਦੀ ਗੱਲ ਕਰਦੇ ਪਏ ਅਸੀਂ, ਉਹ ਦੇਸ਼ ਭਗਤੀ ਰੋਹਿਤ ਜੀ ਇਕੱਲੀ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਤੇ ਨਹੀਂ ਹੈਗੀ। ਦੇਸ਼ ਭਗਤੀ ਹੈ ਆਪਣੇ ਦੇਸ਼ ਦੇ ਪ੍ਰਤੀ ਪਿਆਰ। ਦੇਸ਼ ਦੇ ਪ੍ਰਤੀ ਪਿਆਰ ਵਿਖਾਉਣ ਦਾ ਮਤਲਬ ਹੈ ਕਿ ਜੇਕਰ ਸਾਨੂੰ ਲਾਗੇ ਛਾਗੇ ਕਿਤੇ ਆਪਣੇ ਸਮਾਜ 'ਚ ਕੋਈ ਥੋੜ੍ਹਾ ਮਾੜਾ ਬੰਦਾ ਵੇਖਦਾ, ਉਹਦੀ ਮਦਦ ਕਰਨੀ ਵੀ ਦੇਸ਼ ਭਗਤੀ ਹੈ। ਜੇ ਸਾਡੇ ਲਾਗੇ ਕੋਈ ਗੰਦਗੀ ਹੈ ਕਿਤੇ ਫੈਲਾਈ ਹੋਈ ਕਿਸੇ ਨੂੰ, ਭਾਵੇਂ ਆਪਣੇ ਤੌਰ ਦੇ ਉੱਤੇ ਉਹਨੂੰ ਹੀ ਕੰਪਲੀਟ ਕਰਾ ਸਕੀਏ, ਕਲੀਨ ਕਰਾ ਸਕੀਏ, ਉਹ ਵੀ ਦੇਸ਼ ਭਗਤੀ ਹੈ। ਜੇਕਰ ਕੋਈ ਬੱਚਾ ਮਾਸੂਮ ਵੇਖਦਾ, ਜੇਕਰ ਅਸੀਂ ਕਿਸੇ ਦੀ ਮਦਦ ਕਰ ਸਕਦੇ ਹਾਂ, ਜੇ ਕਿਸੇ ਨੂੰ ਤਨ ਢੱਕਣ ਦੀ ਕੋਈ ਆਪਣੀ ਮੁਹਿੰਮ ਚਲਾ ਸਕਦੇ ਹਾਂ, ਕੋਈ ਵੀ ਤਰ੍ਹਾਂ ਦਾ ਕੋਈ ਕੰਮ ਜਿਹੜਾ ਦੇਸ਼ ਦੇ ਸਮਾਜ ਦੇ ਕੰਮ ਆਏ, ਉਹ ਜਿਹੜਾ ਡੇਲੀ ਨੀਡਸ ਦੇ ਉੱਤੇ ਲੱਭਿਆ ਇਹ ਤੇ ਜ਼ਿਆਦਾ ਵਧੀਆ। Thank you.
ਸੋ ਗੱਲਬਾਤ ਲਈ ਬਹੁਤ ਬਹੁਤ ਧੰਨਵਾਦ। ਇਹ ਸਨ ਗੁਰਦਾਸਪੁਰ ਦੇ ਪ੍ਰਸਿੱਧ ਸਮਾਜ ਸੇਵੀ ਗਗਨ ਮਹਾਜਨ ਜੀ, ਜਿਨ੍ਹਾਂ ਨੇ ਗਣਤੰਤਰ ਦਿਵਸ ਦੀ ਵਧਾਈ ਦਿੱਤੀ ਆ। ਔਰ ਇਹ ਗੁਰਦਾਸਪੁਰ ਦਾ ਜਹਾਜ਼ ਚੌਂਕ ਆ, ਇਹਦਾ ਬੜਾ ਇੱਕ ਵਿਸ਼ੇਸ਼ ਮਹੱਤਵ ਆ।
Thank you.
ਦੇਸ਼ ਦੇ ਪੂਰਵ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ ਨੇ ਸੰਨ ਉੱਨੀ ਸੌ ਤਿਹੱਤਰ ਦੇ ਵਿੱਚ ਜਿਹੜਾ ਵਾ ਇਹ ਜਹਾਜ਼ ਚੌਂਕ ਦੀ ਇਨੈਗੋਰੇਸ਼ਨ ਕੀਤੀ ਸੀਗੀ। ਇੰਡੀਆ ਪਾਕਿਸਤਾਨ ਦੀ ਜੋ ਉੱਨੀ ਸੌ ਇਕਹੱਤਰ ਸੰਨ ਦੇ ਵਿੱਚ ਲੜਾਈ ਹੁੰਦੀ ਆ, ਉਸ ਦੇ ਨਾਲ ਇਹ ਜੁੜਿਆ ਹੋਇਆ ਇਸ ਦਾ ਇਤਿਹਾਸ ਆ। ਖਾਸ ਤੌਰ ਤੇ ਜਿਹੜੀ ਡੋਗਰਾ ਰੈਜੀਮੈਂਟ ਆ, ਡੋਗਰਾ ਰੈਜੀਮੈਂਟ ਦੀ ਇੱਕ ਵੱਡੀ ਪ੍ਰਾਪਤੀ ਦੀ ਇਹ ਨਿਸ਼ਾਨੀ ਆ। ਕੈਮਰਾਮੈਨ ਨੂੰ ਮੈਂ ਕਹਾਂਗਾ ਕਿ ਜਿਹੜਾ ਜਹਾਜ਼ ਆ ਉੱਪਰ, ਇਹਨੂੰ ਵੀ ਦਿਖਾਓ। ਔਰ ਬਹੁਤ ਸ਼ਾਨਦਾਰ ਸਜਾਵਟ ਆ, ਬੜਾ ਵਧੀਆ ਦੇਖ ਕੇ ਲੱਗ ਰਿਹਾ ਵਾ ਇਸ ਚੌਂਕ ਨੂੰ। ਔਰ ਕਿਤੇ ਨਾ ਕਿਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਔਰ ਜ਼ਿਲ੍ਹੇ ਦੇ ਤਮਾਮ ਅਧਿਕਾਰੀ ਜਿਹੜੇ ਆ, ਉਹ ਬਹੁਤ ਸ਼ਾਨਦਾਰ ਢੰਗ ਦੇ ਨਾਲ ਗਣਤੰਤਰ ਦਿਵਸ ਦੀ ਤਿਆਰੀਆਂ ਨੂੰ ਲੈ ਕੇ ਲੱਗੇ ਹੋਏ ਆ।
ਵਧਾਈ ਦੇ ਪਾਤਰ।
ਮੈਂ ਆਪਣੇ ਵੱਲੋਂ ਔਰ ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਜੀ ਵੱਲੋਂ, Express news net ਦੀ ਸਾਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਛੱਬੀ ਜਨਵਰੀ ਗਣਤੰਤਰ ਦਿਵਸ ਦੀ ਵਧਾਈ ਦਿੰਦਾ ਵਾਂ। ਜੈ ਹਿੰਦ, ਜੈ ਭਾਰਤ।